ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦੀ ਸ਼ੁਭਕਰਨ ਦੇ ਪਰਿਵਾਰ ਨੂੰ ਆਰਥਿਕ ਮਦਦ ਦਾ ਭਰੋਸਾ ਜਿਹੜਾ ਹੈ ਦਿੱਤਾ ਗਿਆ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਹੈ, 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ ਜਿਹੜੀ ਹੈ ਉਹ ਦਿੱਤੀ ਜਾਵੇਗੀ। ਤਾਂ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ ਔਰ ਇਸ ਦੇ ਨਾਲ ਹੀ ਦੋਸ਼ੀਆਂ ਦੇ ਵਿਰੁੱਧ ਬਣਦੀ ਕਾਰਵਾਈ ਜਿਹੜੀ ਹੈ ਉਹ ਵੀ ਕੀਤੀ ਜਾਵੇਗੀ। ਕਾਨੂੰਨੀ ਕਾਰਵਾਈ ਦਾ ਭਰੋਸਾ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦੀ ਦਿੱਤਾ ਗਿਆ ਹੈ। ਤਾਂ ਟਵੀਟ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦੀ ਇਹ ਜਾਣਕਾਰੀ ਦਿੱਤੀ ਗਈ। ਉਹਨਾਂ ਲਿਖਿਆ, ਖਨੌਰੀ ਬਾਰਡਰ ਦੇ ਉੱਤੇ ਕਿਸਾਨ ਅੰਦੋਲਨ ਦੇ ਦੌਰਾਨ ਸ਼ਹੀਦ ਹੋਏ ਨੌਜਵਾਨ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ Punjab ਸਰਕਾਰ ਦੇ ਵੱਲੋਂ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ, ਇਸ ਦੇ ਨਾਲ ਹੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ ਔਰ ਦੋਸ਼ੀਆਂ ਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਦਾ ਜ਼ਿਕਰ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ ਔਰ ਕਿਹਾ ਕਿ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਤੇ ਇਸੇ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕੀ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਤਲਬ ਜੇ ਤੁਸੀਂ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਸਕਦੇ ਤੇ ਸ਼ਹੀਦ ਕਾਹਦਾ ਮੰਨਦੇ ਹੋ? ਸਾਡੇ ਨੂੰ ਸ਼ਹੀਦੀ ਦਰਜਾ ਕਿਸ ਗੱਲ ਦਾ? ਸੋ ਇਸ ਕਰਕੇ ਸਾਡੀ ਪੁਰਜ਼ੋਰ ਮੰਗ ਹੈ, ਪਹਿਲਾਂ ਵੀ ਰਹੀ ਹੈ, ਕਿ ਸਾਡੇ ਕਿਸਾਨ ਅੰਦੋਲਨ ਦਾ ਇਹ ਸ਼ਹੀਦ ਹੈ, ਸਰਕਾਰ ਇਹਨੂੰ ਸ਼ਹੀਦ ਦਾ ਦਰਜਾ ਦੇਵੇ, ਸ਼ਹੀਦਾਂ ਵਾਲੀਆਂ ਸਾਰੀਆਂ ਸਹੂਲਤਾਵਾਂ ਦੇਵੇ। ਨਾਲ ਅਗਲੀ ਗੱਲ ਅਸੀਂ ਕੱਲ ਵੀ ਪੀਸੀ ਤੇ ਸਿੱਧ ਕੀਤਾ, ਤੁਹਾਡੇ ਸਾਹਮਣੇ ਸਪਸ਼ਟ ਕੀਤਾ ਸੀ ਕਿ ਇਸ ਸਾਰੇ ਘਟਨਾਕ੍ਰਮ ਨੂੰ ਜੋੜ ਕੇ ਜੋ ਮੁਕੱਦਮਾ ਦਰਜ ਬਣਦਾ ਹੈ ਕਰਨਾ ਹਰਿਆਣੇ ਦੀ ਉਹਨਾਂ ਅਧਿਕਾਰੀਆਂ ਦੇ ਖਿਲਾਫ, ਹਰਿਆਣਾ ਦੇ ਗ੍ਰਹਿ ਮੰਤਰਾਲੇ ਦੇ ਖਿਲਾਫ ਇਹ ਮੁਕੱਦਮਾ ਦਰਜ ਕਰਨਾ ਬਣਦਾ ਹੈ। ਇਹਦਾ ਮਤਲਬ ਜੇ ਤੁਸੀਂ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਸਕਦੇ ਤੇ ਸ਼ਹੀਦ ਕਾਹਦਾ ਮੰਨਦੇ ਹੋ? ਸਤਿਕਾਰਯੋਗ ਪੱਤਰਕਾਰ ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜੇ ਸਾਰੇ ਪੱਤਰਕਾਰ ਭਾਈਚਾਰਾ ਸਾਡੇ ਨਾਲ ਇਸ ਵੇਲੇ ਦੁੱਖ ਦੇ ਸਮੇਂ ਦੇ ਵਿੱਚ ਦਿਨ ਰਾਤ ਖੜੇ ਹੋ, ਸਾਰਿਆਂ ਦੇ ਅਸੀਂ ਤਹਿ ਦਿਲੋਂ ਦੋਨੋਂ ਫੋਰਮਾਂ ਵੱਲੋਂ ਧੰਨਵਾਦ ਕਰਦੇ ਹਾਂ ਤੇ ਸ਼ੁਕਰਗੁਜ਼ਾਰ ਹਾਂ।
ਉਹ ਇੱਕ ਮਿੰਟ ਰੁਕ ਜਾ ਯਾਰ।
ਦੇਖੋ ਦੋਸਤੋ, ਗੱਲ ਇਹ ਹੈ, ਤੁਹਾਨੂੰ ਸਾਰਿਆਂ ਨੂੰ ਸਾਡੇ ਨਾਲੋਂ ਵੱਧ ਪਤਾ ਹੈ, ਗਰਾਊਂਡ ਜ਼ੀਰੋ ਦਾ ਸਾਰਾ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਮੋਰਚੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ, ਕਿਸ ਤਰੀਕੇ ਦੇ ਨਾਲ ਅਗਲੇ ਪਾਸਿਓਂ ਆ ਕੇ ਸਾਡੇ ਨੌਜਵਾਨਾਂ ਦਾ ਸ਼ਰੇਆਮ ਕਤਲੇਆਮ ਕੀਤਾ ਜਾ ਰਿਹਾ ਹੈ।
ਯਾਰ ਹੱਥ ਆ ਰਿਹਾ ਜੀ ਤੁਹਾਡਾ। ਕਿੱਥੇ ਆ ਰਿਹਾ ਹੱਥ? ਕਿੱਥੇ ਆ ਰਿਹਾ? ਦੇਖੀ ਹੱਥ ਕਿੱਥੇ ਮੇਰਾ? ਉਹ ਵੀਰ ਜੀ, ਮੇਰੇ ਕੈਮਰੇ 'ਚ ਆ ਰਿਹਾ ਸੀ। ਉਹ ਦੇਖੀ ਵੀਰੇ, ਹੱਥ ਮੇਰਾ ਉਹ ਰਿਹਾ।
ਔਰ ਇਦੋਂ ਵੀ ਗਾਹਾਂ ਟੱਪ ਕੇ ਜੇ ਇਹ ਕਹੀਏ ਕਿ ਟਰੈਕਟਰ ਭੰਨੇ ਗਏ, ਇੱਥੋਂ ਸਾਡੇ 5 ਨੌਜਵਾਨਾਂ ਨੂੰ ਗੁੰਡਾਗਰਦੀ ਕਰਕੇ ਚੱਕ ਕੇ ਲੈ ਕੇ ਗਏ ਨੇ। ਔਰ ਇੱਕ ਸਾਡਾ ਨੌਜਵਾਨ ਬੜਾ ਪਿਆਰਾ ਮਾਪਿਆਂ ਦਾ ਸ਼ੁਭਕਰਨ, ਸ਼ਹੀਦ ਹੋਇਆ, ਗੋਲੀ ਮਾਰ ਕੇ ਸ਼ਹੀਦ ਕੀਤਾ ਹੈ, ਉਹ ਸਾਡਾ ਪੂਰੇ ਦੇਸ਼ ਦੀ ਕਿਸਾਨ ਜਮਾਤ ਦਾ ਸ਼ਹੀਦ ਹੈ। ਅਸੀਂ ਪਹਿਲਾਂ ਵੀ ਐਲਾਨ ਕਰ ਚੁੱਕੇ ਹਾਂ ਤੇ ਫਿਰ ਐਲਾਨ ਕਰਦੇ ਹਾਂ। ਹੁਣ ਸਵਾਲ ਇਹ ਹੈ ਕਿ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਟਵੀਟ ਕਰਤਾ ਹੈ, ਕਹਿੰਦੇ ਬਈ ਕਿਸਾਨ ਅੰਦੋਲਨ ਦੇ ਸ਼ਹੀਦ ਸ਼ੁਭਕਰਨ ਨੂੰ ਅਸੀਂ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ ਦਿੰਦੇ ਹਾਂ।
पूरी करनी चाहिए। तो Punjab सरकार जितना जोर परिवार के रिश्तेदारों के ऊपर लगा रही है, उतना जोर मांगों को, जो हमारी मांगे थी उसको हल करने के ऊपर लगा देती तो शायद समस्या का, और हम पूरी तरह कॉन्सेंट्रेट कर रहे हैं अपने आंदोलन के ऊपर। तो ये आज की वार्ता थी भी, अभी यह अभी हो सकता संस्कार ना हो पाए, तो जब तक ये क्लियर नहीं होता आगे की बात करेंगे।
ਪੰਧੇਰ ਸਾਹਿਬ,
ਇੱਕ ਮਿੰਟ, ਇੱਕ ਪੁਆਇੰਟ ਰਹਿ ਗਿਆ ਯਾਰ, ਇੱਕ ਪੁਆਇੰਟ ਰਹਿ ਗਿਆ ਯਾਰ। ਹਾਂਜੀ, ਇੱਧਰ ਗਾਲੀ ਕਰਿਆ।
ਕਰੋ ਜੀ, ਕਰੋ ਕਰੋ, ਫੁੱਲ ਸਾਹਿਬ ਬੋਲੋ ਜੀ।
ਕੱਲ ਵੀ ਅਸੀਂ ਇਹ ਗੱਲ ਪੀਸੀ ਦੇ ਵਿੱਚ ਕਹੀ ਸੀ ਵੀ ਉਹਨਾਂ ਦੀਆਂ ਹਰਿਆਣੇ ਦੀਆਂ ਜਿਹੜੀਆਂ ਫੋਰਸਾਂ ਨੇ ਉਸ ਨੌਜਵਾਨ ਦੇ ਸ਼ੁਭਕਰਨ ਦੇ ਸਿਰ 'ਚ ਗੋਲੀ ਮਾਰੀ ਹੈ, ਕੋਈ ਪੈਰਾਂ 'ਚ ਨਹੀਂ ਮਾਰੀ, ਕੋਈ ਲੱਤਾਂ 'ਚ ਨਹੀਂ ਮਾਰੀ। ਇਹ ਦੁਨੀਆ ਪੱਧਰ ਦਾ ਅਸੂਲ ਹੈ, ਰੂਲ ਹੈ ਇਹ ਵੀ ਸਿੱਧੀ ਗੋਲੀ ਮਾਰ ਕੇ ਮਾਰਨ ਦੇ ਵੱਧ ਤੋਂ ਵੱਧ ਮਾਰੋ, ਉਹ ਉਦੋਂ ਹੀ ਹੁੰਦਾ ਹੁੰਦਾ ਜਦੋਂ ਦੋ ਫੌਜਾਂ ਲੜ ਰਹੀਆਂ ਹੋਣ, ਦੋ ਹਥਿਆਰਬੰਦ ਤਾਕਤਾਂ ਇੱਕ ਦੂਜੇ ਨਾਲ ਲੜ ਰਹੀਆਂ ਹੋਣ। ਇੱਥੇ ਕੋਈ ਦੋ ਹਥਿਆਰਬੰਦ ਤਾਕਤਾਂ ਤਾਂ ਲੜ ਨਹੀਂ ਰਹੀਆਂ ਸੀ। ਇੱਕ ਪਾਸੇ ਕਿਸਾਨ ਸੀਗੇ ਜਿਨ੍ਹਾਂ ਕੋਲੇ ਕੋਈ ਬਰੂਦੀ ਹਥਿਆਰ ਨਹੀਂ ਸੀ, ਕੋਈ ਹੋਰ ਨਹੀਂ ਸੀ, ਪੀਸਫੁਲ ਉਹ ਵੱਧ ਰਹੇ ਸੀ, ਦੂਜੇ ਪਾਸੇ ਹਥਿਆਰਬੰਦ ਫੋਰਸਾਂ ਸੀ। ਸੋ ਜੇ ਉਹਨਾਂ ਨੇ ਗੋਲੀ ਮਾਰੀ ਹੈ, ਇਹਦਾ ਮਤਲਬ ਉਹਨਾਂ ਨੇ ਸਾਫ਼ ਜਿਹੜਾ ਆਪਦਾ ਕੌਮਾਂਤਰੀ ਕਾਨੂੰਨ ਹੈ, ਸੰਵਿਧਾਨ ਦੀ ਉਲੰਘਣਾ ਕੀਤੀ ਹੈ। ਫਿਰ ਜਿਹੜੇ ਦੋਸ਼ੀ ਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ, ਇਹ ਸਰਕਾਰ ਉਹਨੂੰ ਸਜ਼ਾ ਦੇਣ ਤੋਂ ਕਿਉਂ ਪਾਸਾ ਵੱਟ ਰਹੀ ਹੈ? ਹੁਣ ਜੇ ਉਹਨੂੰ ਇਹ ਕਹਿੰਦੇ ਆ ਵੀ ਤੁਸੀਂ ਸਜ਼ਾ ਤਾਂ ਨਾ ਦਵਾਓ, ਪੈਸੇ ਲੈ ਲਓ 1 ਕਰੋੜ, ਇਹ ਤਾਂ ਲੋਕ ਸਾਨੂੰ ਕਹਿਣਗੇ ਵੀ ਸਜ਼ਾ ਵਾਲੀ ਗੱਲ ਛੱਡਤੀ, ਉਹਦਾ ਮੁੱਲ।
पूरी करनी चाहिए।
ਤਾਂ ਪਟਿਆਲਾ ਤੋਂ ਅਨਿਲ ਠਾਕੁਰ ਇਸ ਵੇਲੇ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜ ਰਹੇ ਨੇ। ਅਨਿਲ, ਕੀ ਕੁਝ ਜਾਣਕਾਰੀ, ਕਿਉਂਕਿ ਕਿਸਾਨ ਆਗੂਆਂ ਦੇ ਵੱਲੋਂ ਦੀ ਕਿਹਾ ਗਿਆ ਕਿ ਜਦੋਂ ਤੱਕ FIR ਦਰਜ ਨਹੀਂ ਹੁੰਦੀ ਉਦੋਂ ਤੱਕ ਅੰਤਿਮ ਸੰਸਕਾਰ ਨਹੀਂ ਕੀਤਾ ਜਾਵੇਗਾ।
ਬਿਲਕੁਲ, ਡੱਲੇਵਾਲ ਸਾਹਿਬ ਵੱਲੋਂ ਇਹ ਕਿਹਾ ਗਿਆ ਸੀਗਾ, ਪੰਧੇਰ, ਸਰਵਣ ਸਿੰਘ ਪੰਧੇਰ ਤੇ ਡੱਲੇਵਾਲ ਵੱਲੋਂ ਪੀਸੀ ਕੀਤੀ ਗਈ ਸੀ, ਉਹਨਾਂ 'ਚ ਇਹ ਸਾਫ਼ ਤੌਰ ਤੇ ਕਿਹਾ ਗਿਆ ਜਦ ਤੱਕ FIR ਨਹੀਂ ਦਰਜ ਹੁੰਦੀ ਉਦੋਂ ਤੱਕ ਅਸੀਂ ਸੰਸਕਾਰ ਨਹੀਂ ਕਰਾਂਗੇ। ਫਿਲਹਾਲ ਉਹਦੇ ਡੈੱਡ ਬੋਡੀ ਤਾਂ ਇਹ ਲੈ ਗਏ ਨੇ, ਮਗਰ ਸੰਸਕਾਰ ਕਰਾਉਣ ਦੇ ਬਿਲਕੁਲ ਖਿਲਾਫ ਹੋ ਗਏ ਨੇ, ਕਿਉਂਕਿ ਕਾਰਨ ਕਈ ਦੱਸੇ ਜਾ ਰਹੇ ਨੇ ਇਸ 'ਚ। ਇੱਕ ਤਾਂ ਇਹਨਾਂ ਦਾ ਮੁਆਵਜ਼ਾ ਮੰਗਿਆ ਗਿਆ, ਦੂਜਾ FIR ਜਿਹੜੀ ਹੋਣੀ ਹੈ, ਸ਼ਹੀਦ ਦਾ ਦਰਜਾ ਹੋਣਾ, ਉਹ ਚੀਜ਼ਾਂ ਇਹਨਾਂ ਦੀ ਮੰਗ ਸਭ ਤੋਂ ਵੱਡੀ ਹੈ। ਦੂਜੀ ਗੱਲ, ਸ਼ੰਭੂ ਬਾਰਡਰ ਤੇ ਜੋ ਕੁਝ ਉੱਥੇ ਟਰੈਕਟਰ ਭੰਨੇ ਗਏ ਨੇ ਜਾਂ ਇੱਕ ਮੁੰਡਾ ਜਿਹੜਾ ਬੋਰੀ 'ਚ ਇਹ ਕਹਿ ਰਹੇ ਨੇ ਕਿ ਪਾ ਕੇ ਲੈ ਕੇ ਗਏ ਨੇ, ਉਸ ਮੁੰਡੇ ਦੀ ਲੱਤਾਂ ਤੋੜ ਦਿੱਤੀਆਂ ਗਈਆਂ, ਜਬਾੜਾ ਤੋੜ ਦਿੱਤੇ ਗਿਆ, ਉਸ 'ਚ ਵੀ ਇਹ ਖਿਲਾਫ ਹੋਏ ਪਏ ਨੇ ਕਿ ਉਹ ਸਾਨੂੰ ਵਾਪਸ ਦਿੱਤਾ ਜਾਵੇ। ਉਹ ਹਾਲੇ ਤੱਕ ਹਰਿਆਣਾ ਪੁਲਿਸ ਵਾਪਸ ਨਹੀਂ ਦੇ ਰਹੀ ਉਹ ਪਰਿਵਾਰ ਨੂੰ। ਉਹ ਪਰਿਵਾਰ ਬਹੁਤ ਜਲਦ ਉਰੇ ਪਟਿਆਲੇ ਆਏਗਾ ਔਰ ਇਹਨਾਂ ਨਾਲ ਮਿਲ ਕੇ ਗੱਲਬਾਤ ਹੋਊਗੀ ਜੀ।
ਜੀ ਬਿਲਕੁਲ, ਪਰ ਜੇ ਪੋਸਟਮਾਰਟਮ ਨੂੰ ਲੈ ਕੇ ਖਬਰ ਆ ਰਹੀ ਸੀ ਅਨਿਲ ਕਿ ਪੋਸਟਮਾਰਟਮ ਜਿਹੜਾ ਅੱਜ ਹੋ ਜਾਏਗਾ?
ਹਾਂ, ਪੋਸਟਮਾਰਟਮ ਬਿਲਕੁਲ, ਪੋਸਟਮਾਰਟਮ 5 ਮੈਂਬਰੀ ਜਿਹੜੀ ਕਮੇਟੀ ਹੈ, ਡਾਕਟਰਾਂ ਦਾ ਪੈਨਲ ਹੈ, ਵੀਡੀਓਗ੍ਰਾਫੀ ਉਸ 'ਚ ਹੋਏਗੀ, ਪ੍ਰੋਪਰ ਹੋਈ ਪਈ ਹੈ ਤੇ ਉਹ ਬਹੁਤ ਜਲਦ ਹੁਣ ਕਲੀਅਰ ਹੋ ਜਾਏਗਾ ਜੀ।
ਜੀ ਅਨਿਲ, ਕਿਸਾਨ ਆਗੂਆਂ ਦੇ ਵੱਲੋਂ ਦੀ ਤਾਂ ਕਿਹਾ ਗਿਆ ਕਿ ਅੰਤਿਮ ਸੰਸਕਾਰ ਜਿਹੜਾ ਉਦੋਂ ਤੱਕ ਨਹੀਂ ਕੀਤਾ ਜਾਏਗਾ ਜਦ ਤੱਕ FIR ਦਰਜ ਨਹੀਂ ਹੁੰਦੀ ਜਾਂ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ। ਪਰਿਵਾਰ ਇਸ ਵੇਲੇ ਕੀ ਕਹਿ ਰਿਹਾ ਹੈ ਸ਼ੁਭਕਰਨ ਦਾ?
ਪਰਿਵਾਰ ਇਹੀ, ਕਿਸਾਨਾਂ ਵੱਲੋਂ ਜੋ ਮੰਗ ਹੈ, ਪਰਿਵਾਰ ਵੱਲੋਂ ਵੀ ਇਹੀ ਮੰਗ ਹੈ ਕਿ ਮੁਆਵਜ਼ਾ ਦਿੱਤਾ ਜਾਊਗਾ, ਸ਼ਹੀਦ ਦਾ ਦਰਜਾ ਦਿੱਤਾ ਜਾਊਗਾ। Punjab ਸਰਕਾਰ ਨੂੰ ਇੱਕ ਬੇਨਤੀ ਕੀਤੀ ਗਈ ਹੈ ਕਿ Punjab ਸਰਕਾਰ ਦੇ ਇੱਥੇ ਆਫੀਸਰ ਸੀਗੇ, ਉਹਨਾਂ ਦਾ ਬਿਆਨ ਦੇ ਆਧਾਰ ਤੇ FIR ਦਰਜ ਕੀਤੀ ਜਾ ਸਕਦੀ ਹੈ। ਮਗਰ Punjab ਸਰਕਾਰ ਔਰ ਡਾਕਟਰਾਂ ਦਾ ਪੈਨਲ ਇੱਕ ਗੱਲ ਤੇ ਥੋੜ੍ਹੀ ਜਿਹੀ ਇਹਨਾਂ ਦੀ ਤਾਲਮੇਲ ਨਹੀਂ ਬਹਿ ਰਿਹਾ ਕਿ ਡਾਕਟਰਾਂ ਦਾ ਪੈਨਲ ਦਾ ਇਹ ਕਹਿਣਾ ਹੈ ਕਿ FIR ਜਦ ਤੱਕ ਦਰਜ ਨਹੀਂ ਹੁੰਦੀ ਉਦੋਂ ਤੱਕ ਪੋਸਟਮਾਰਟਮ ਮਗਰ ਫੇਰ ਵੀ ਇੱਕ ਟੀਮ ਬਣਾ ਦਿੱਤੀ ਗਈ ਹੈ, ਟੀਮ ਬਣਾ ਕੇ ਉਸ ਵੀਡੀਓਗ੍ਰਾਫਰੀ ਹੋਊਗੀ ਤੇ ਪਲੱਸ ਉਹਦਾ ਪੋਸਟਮਾਰਟਮ ਹੋਊਗਾ।
ਜੀ।
ਤੇ ਇਹੀ ਗੱਲਾਂ ਹੁਣ ਕਲੀਅਰ ਹੋ ਰਹੀਆਂ ਜੀ।
ਜੀ ਬਿਲਕੁਲ ਠੀਕ, ਬਿਲਕੁਲ ਠੀਕ ਹੈ ਅਨਿਲ, ਧੰਨਵਾਦ ਫਿਲਹਾਲ ਸਾਰੀ ਜਾਣਕਾਰੀ ਦੇ ਲਈ। ਤਾਂ ਪਹਿਲਾਂ ਪੋਸਟਮਾਰਟਮ ਦਾ ਤਾਂ ਜ਼ਿਕਰ ਹੈ ਕਿ ਪੋਸਟਮਾਰਟਮ ਜਿਹੜਾ ਹੈ ਉਹ ਕੀਤਾ ਜਾਵੇਗਾ, ਪਰ ਡਾਕਟਰ ਵੀ ਇਹ ਗੱਲ ਕਹਿ ਰਹੇ ਨੇ ਕਿ ਜਦ ਤੱਕ FIR ਨਹੀਂ ਹੁੰਦੀ ਉਦੋਂ ਤੱਕ ਪੋਸਟਮਾਰਟਮ ਨਹੀਂ ਕਰਨ ਦਿੱਤਾ ਜਾਵੇਗਾ। ਇਸ ਨੂੰ ਲੈ ਕੇ ਵੀ ਰੇੜਕਾ ਚੱਲ ਰਿਹਾ ਹੈ। ਦੂਸਰੇ ਪਾਸੇ ਅੰਤਿਮ ਸੰਸਕਾਰ ਨੂੰ ਲੈ ਕੇ ਜੋ ਗੱਲ ਚੱਲ ਰਹੀ ਹੈ ਇਸ ਵੇਲੇ ਕਿ ਪਹਿਲਾਂ FIR ਦਰਜ ਕੀਤੀ ਜਾਵੇ ਤਾਂ ਹੀ ਅੰਤਿਮ ਸੰਸਕਾਰ ਹੋਵੇਗਾ। ਤਾਂ ਪੋਸਟਮਾਰਟਮ ਜਿਹੜਾ ਹੈ ਅੱਜ ਹੋਵੇਗਾ ਜਾਂ ਨਹੀਂ ਹੋਵੇਗਾ, ਡਾਕਟਰ ਇਸ ਲਈ ਹਾਮੀ ਭਰਦੇ ਨੇ ਜਾਂ ਨਹੀਂ ਭਰਦੇ, ਕਦੋਂ ਇਸ ਦੇ ਉੱਤੇ ਤਾਲਮੇਲ ਹੁੰਦਾ ਹੈ, ਇਸ ਦੇ ਉੱਤੇ ਵੀ ਹਲੇ ਰੇੜਕਾ ਬਰਕਰਾਰ ਹੈ। ਪਰ ਜੋ ਇਸ ਵੇਲੇ ਮੰਗ ਕੀਤੀ ਜਾ ਰਹੀ ਹੈ ਕਿ ਪਹਿਲਾਂ FIR ਦਰਜ ਹੋਵੇ, ਸ਼ਹੀਦ ਦਾ ਦਰਜਾ ਦਿੱਤਾ ਜਾਵੇ ਔਰ ਪਰਿਵਾਰ ਨੂੰ ਆਰਥਿਕ ਮਦਦ ਜਿਹੜੀ ਹੈ ਦਿੱਤੀ ਜਾਵੇ, ਇਸ ਨੂੰ ਲੈ ਕੇ ਮੰਗ ਇਸ ਵੇਲੇ ਕੀਤੀ ਜਾ ਰਹੀ ਹੈ। ਤਾਂ ਕਦੋਂ FIR ਜਿਹੜੀ ਹੈ ਦਰਜ ਹੁੰਦੀ ਹੈ ਇਹ ਹੁਣ ਦੇਖਣਾ ਹੋਵੇਗਾ, ਕਿਉਂਕਿ ਸਭ ਤੋਂ ਪਹਿਲੀ ਮੰਗ ਜਿਹੜੀ ਹੈ ਇਸ ਵੇਲੇ ਇਹੀ ਚੱਲ ਰਹੀ ਹੈ ਕਿ FIR ਦਰਜ ਕਰਨ ਦੀ ਗੱਲ ਤਾਂ ਆਖੀ ਜਾ ਰਹੀ ਹੈ ਕਿ ਅਸੀਂ FIR ਦਰਜ ਕਰਾਂਗੇ, ਪਰ ਇਹ FIR ਕਦੋਂ ਦਰਜ ਹੋਵੇਗੀ ਇਸੇ ਨੂੰ ਲੈ ਕੇ ਇਸ ਵੇਲੇ ਸਵਾਲ ਬਰਕਰਾਰ ਹੈ। ਤਾਂ ਸ਼ੁਭਕਰਨ ਦੇ ਪੋਸਟਮਾਰਟਮ ਨੂੰ ਲੈ ਕੇ ਵੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਕਿ ਅੱਜ ਸ਼ੁਭਕਰਨ ਦਾ ਪੋਸਟਮਾਰਟਮ ਜਿਹੜਾ ਉਹ ਕੀਤਾ ਜਾ ਸਕਦਾ ਹੈ। 5 ਡਾਕਟਰਾਂ ਦਾ ਪੈਨਲ ਜਿਹੜਾ ਹੈ ਉਹ ਪੋਸਟਮਾਰਟਮ ਕਰੇਗਾ। ਗੋਲੀ ਲੱਗਣ ਦੇ ਕਰਕੇ ਜਿਹੜਾ ਹੈ ਮੌਤ ਹੋਣ ਦਾ ਦਾਅਵਾ ਕਿਉਂਕਿ ਕੀਤਾ ਜਾ ਰਿਹਾ ਹੈ ਕਿ ਸਿਰ ਦੇ ਵਿੱਚ ਜਿਹੜਾ ਹੈ ਗੋਲੀ ਲੱਗੀ ਸੀ, ਸਿੱਧੀ ਗੋਲੀ ਮਾਰੀ ਸੀ, ਪੱਕੀ ਗੋਲੀ ਮਾਰੀ ਸੀ, ਇਸ ਨੂੰ ਲੈ ਕੇ ਦਾਅਵਾ ਕੀਤਾ ਜਾ ਰਿਹਾ ਔਰ ਸਰਕਾਰ ਦੇ ਵੱਲੋਂ ਦੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਹੈ ਕਾਰਵਾਈ ਦਾ ਭਰੋਸਾ ਦਿੱਤਾ ਜਾ ਰਿਹਾ ਹੈ। ਪਰ ਇੱਥੇ ਵੀ ਇਹ ਜ਼ਿਕਰ ਹੈ ਕਿ ਡਾਕਟਰਾਂ ਦਾ ਪੈਨਲ ਕਹਿ ਰਿਹਾ ਹੈ, ਜੋ 5 ਮੈਂਬਰੀ ਡਾਕਟਰਾਂ ਦਾ ਪੈਨਲ ਬਣਾਇਆ ਗਿਆ, ਕਿ ਪਹਿਲਾਂ FIR ਦਰਜ ਕੀਤੀ ਜਾਵੇ, ਉਸ ਤੋਂ ਬਾਅਦ ਹੀ ਪੋਸਟਮਾਰਟਮ ਕੀਤਾ ਜਾਵੇਗਾ। ਤਾਂ ਇਸ ਨੂੰ ਲੈ ਕੇ ਵੀ ਫਿਲਹਾਲ ਰੇੜਕਾ ਤਾਂ ਬਰਕਰਾਰ ਹੈ। ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਪੋਸਟਮਾਰਟਮ ਕਰ ਦਿਓ, ਉਸ ਤੋਂ ਬਾਅਦ ਅਸੀਂ FIR ਦਰਜ ਕਰਾਂਗੇ, ਉਸ ਤੋਂ ਬਾਅਦ ਕਾਰਵਾਈ ਦਾ ਭਰੋਸਾ ਜਿਹੜਾ ਸਰਕਾਰ ਦੇ ਰਹੀ ਹੈ। ਪਰ ਫਿਲਹਾਲ ਡਾਕਟਰਾਂ ਦਾ ਪੈਨਲ ਵੀ ਇਹ ਗੱਲ ਕਹਿ ਰਿਹਾ ਹੈ ਕਿ ਪੋਸਟਮਾਰਟਮ ਉਦੋਂ ਕਰਾਂਗੇ ਜਦੋਂ FIR ਦਰਜ ਹੋਊਗੀ। ਔਰ ਇਸ ਦੇ ਨਾਲ ਹੀ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਅੰਤਿਮ ਸੰਸਕਾਰ ਉਦੋਂ ਹੋਵੇਗਾ ਜਦੋਂ FIR ਦਰਜ ਕਰ ਲਈ ਜਾਵੇਗੀ।
ਤਾਂ ਸਵਾਲ ਇਸ ਵੇਲੇ ਕਈ ਬਣੇ ਹੋਏ ਨੇ ਕਿ ਇੱਕ ਸੂਬੇ ਦੀ ਪੁਲਿਸ ਜਿਹੜੀ ਆ ਉਹ ਦੂਸਰੇ ਸੂਬੇ ਦੀ ਪੁਲਿਸ ਦੇ ਉੱਤੇ ਪਰਚਾ ਦਰਜ ਕਰ ਸਕਦੀ ਹੈ। ਇਹ ਵੀ ਸਵਾਲ ਜਿਹੜੇ ਨੇ ਬਣੇ ਹੋਏ ਨੇ, ਕਿਉਂਕਿ ਲਗਾਤਾਰ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਹਰਿਆਣਾ ਪੁਲਿਸ ਦੇ ਵੱਲੋਂ ਦੀ ਜਿਸ ਤਰੀਕੇ ਦੀ ਕਾਰਵਾਈ ਕੀਤੀ ਗਈ ਹੈ, ਉਸ ਨੂੰ ਲੈ ਕੇ ਪੰਜਾਬ ਸਰਕਾਰ ਜਿਹੜੀ ਹੈ ਉਹ ਹਰਿਆਣਾ ਦੀ ਪੁਲਿਸ ਦੇ ਉੱਤੇ ਪਰਚਾ ਦਰਜ ਕਰੇ। ਇੱਥੋਂ ਤੱਕ ਕਿ ਮੰਗ ਜਿਹੜੀ ਹੈ ਇਹ ਵੀ ਕੀਤੀ ਜਾ ਰਹੀ ਹੈ, ਜੋ ਪੰਜਾਬ ਕਾਂਗਰਸ ਦੇ ਵੱਲੋਂ ਦੀ ਵੱਖਰੇ ਤੌਰ ਦੇ ਉੱਤੇ ਮੰਗ ਹੈ ਕਿ ਹਰਿਆਣਾ ਦੇ ਗ੍ਰਹਿ ਮੰਤਰੀ ਦੇ ਉੱਤੇ ਵੀ ਜਿਹੜੀ FIR ਦਰਜ ਕੀਤੀ ਜਾਵੇ, CM ਦੇ ਉੱਤੇ FIR ਦਰਜ ਕੀਤੀ ਜਾਵੇ, ਉਸ ਨੂੰ ਲੈ ਕੇ ਵੀ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਸ਼ੁਭਕਰਨ ਦੀ ਮੌਤ ਦੇ ਉੱਤੇ Punjab ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ। ਕਿਹਾ ਕਿ ਜ਼ਿੰਮੇਵਾਰ ਅਫਸਰਾਂ ਦੇ ਖਿਲਾਫ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ ਹੈ, ਮਾਮਲੇ ਦੀ ਗੰਭੀਰਤਾ ਦੇ ਨਾਲ ਜਿਹੜੀ ਹੈ ਉਹ ਜਾਂਚ ਕੀਤੀ ਜਾਵੇ। ਇਸ ਦਾ ਵੀ ਜ਼ਿਕਰ ਸੁਨੀਲ ਜਾਖੜ ਨੇ ਕੀਤਾ ਔਰ ਕਿਹਾ ਕਿ ਘਟਨਾ ਦਾ ਸੱਚ ਜੋ ਸਮੇਂ ਦੇ ਉੱਤੇ ਹੋਇਆ, ਮੌਕੇ ਦੇ ਉੱਤੇ ਹੋਇਆ, ਉਹ ਸਾਰਾ ਕੁਝ ਜਿਹੜਾ ਹੈ ਸਾਹਮਣੇ ਆਉਣਾ ਚਾਹੀਦਾ ਹੈ। ਧਰਨੇ ਦੇ ਵਿੱਚ ਸਾਡੇ ਹਜ਼ਾਰਾਂ ਸ਼ੁਭਕਰਨ ਮੌਜੂਦ ਨੇ, ਇਹ ਸੁਨੀਲ ਜਾਖੜ ਨੇ ਕਿਹਾ ਹੈ। ਤਾਂ ਸਿਆਸੀ ਰਾਜਾਂ ਦੇ ਲਈ ਨੌਜਵਾਨਾਂ ਦੀ ਵਰਤੋਂ ਨਾ ਕੀਤੀ ਜਾਵੇ, ਇਹ ਵੀ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ। ਨੌਜਵਾਨ ਸ਼ੁਭਕਰਨ ਸਿੰਘ ਦੀ ਮੌਤ ਬੇਹੱਦ ਦੁਖਦਾਈ ਹੈ। ਮੇਰੀ ਪਰਿਵਾਰ ਦੇ ਨਾਲ ਦਿਲੋਂ ਹਮਦਰਦੀ ਹੈ ਅਤੇ ਸਾਰਾ Punjab ਉਸਦੇ ਪਰਿਵਾਰ ਦੇ ਨਾਲ ਖੜਾ ਹੈ। ਉਸ ਦੀ ਮੌਤ ਦੇ ਲਈ ਜ਼ਿੰਮੇਵਾਰਾਂ ਨੂੰ ਸਾਹਮਣੇ ਲਿਆਉਣ ਦੇ ਲਈ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ, ਸੁਨੀਲ ਜਾਖੜ ਨੇ ਕਿਹਾ ਤੇ ਇਹ ਵੀ ਕਿਹਾ ਹੈ ਕਿ ਸੱਚ ਸਭ ਦੇ ਸਾਹਮਣੇ ਆਉਣਾ ਚਾਹੀਦਾ ਹੈ। ਤਾਂ ਸੀਨੀਅਰ ਐਡਵੋਕੇਟ ਰਣਜੀਵਨ ਸਿੰਘ ਇਸ ਵੇਲੇ ਸਾਡੇ ਨਾਲ ਜੁੜ ਰਹੇ ਨੇ, ਕਿਉਂਕਿ ਇੱਕ ਪਾਸੇ ਜ਼ਿਕਰ ਜਿਹੜਾ ਕੀਤਾ ਜਾ ਰਿਹਾ ਹੈ ਕਿ FIR ਜਿਹੜੀ ਹੈ ਦਰਜ ਕੀਤੀ ਜਾਵੇ, ਤਾਂ ਲੀਗਲ ਤੌਰ ਦੇ ਉੱਤੇ ਵੀ ਅਸੀਂ ਸਮਝਾਂਗੇ ਕਿ ਇਹ ਸਾਰੀਆਂ ਚੀਜ਼ਾਂ ਪੋਸੀਬਲ ਹੈ ਜਾਂ ਨਹੀਂ। ਸਭ ਤੋਂ ਪਹਿਲਾਂ ਸਵਾਗਤ ਹੈ ਸਰ living India news ਦੇ ਉੱਤੇ।
ਜੀ, ਮਿਹਰਬਾਨੀ ਜੀ।
ਰਣਜੀਵਨ ਜੀ, ਤੁਹਾਡੇ ਤੋਂ ਇਹ ਜਾਨਣਾ ਚਾਹਾਂਗੇ ਕਿ ਇੱਕ ਮੰਗ ਜਿਹੜੀ ਹੈ ਇਸ ਵੇਲੇ ਕੀਤੀ ਜਾ ਰਹੀ ਹੈ ਕਿ Punjab ਦੀ ਸਰਕਾਰ ਜਿਹੜੀ ਹੈ ਉਹ ਹਰਿਆਣਾ ਪੁਲਿਸ ਦੇ ਉੱਤੇ FIR ਦਰਜ ਕਰੇ, ਕਿ ਲੀਗਲ ਤੌਰ ਦੇ ਉੱਤੇ ਇਹ ਪੋਸੀਬਲ ਹੈਗਾ ਕਿ ਇੱਕ ਸੂਬੇ ਦੀ ਪੁਲਿਸ ਦੂਸਰੇ ਸੂਬੇ ਦੀ ਪੁਲਿਸ ਤੇ ਪਰਚਾ ਦਰਜ ਕਰ ਸਕੇ?
ਦੇਖੋ, ਇਸ ਤਰ੍ਹਾਂ ਦਾ ਬਹੁਤ ਸਟ੍ਰਿਕਟਲੀ ਮੈਂ ਗੱਲ ਕਰਾਂ, ਜੇ ਲੀਗਲ ਗੱਲ ਕਰਾਂ, ਤਾਂ ਇਸ ਤਰ੍ਹਾਂ ਦਾ ਤਾਂ ਐਜ਼ ਸੱਚ ਪ੍ਰੋਵੀਜ਼ਨ ਨਹੀਂ ਹੈ ਵੀ ਕੋਈ ਸਟੇਟ ਕਰਵਾਵੇ। ਇਹਦੇ ਵਿੱਚ ਕੋਈ ਨਾ ਕੋਈ ਸਾਨੂੰ ਕੰਪਲੇਨੈਂਟ ਰਿਕੁਆਇਰਡ ਹੋਏਗਾ।
ਜੀ।
ਨੋ ਡਾਊਟ, ਜੇ ਅਸੀਂ ਕੋਈ ਇਸ ਤਰ੍ਹਾਂ ਅਲੈਜ ਕਰਦੇ ਹਾਂ ਵੀ ਹਾਂ, ਉਹਨਾਂ ਦੇ ਉਧਰੋਂ ਗੋਲੀ ਵੱਜੀ ਹੈ ਤੇ ਇੰਟੈਂਸ਼ਨਲ ਮਾਰੀ ਗਈ ਹੈ, ਨੋ ਡਾਊਟ ਉਹਦੇ ਵਿੱਚ ਜਿਵੇਂ ਪੁਲਿਸ ਫੋਰਸ ਯੂਜ਼ ਕਰ ਰਹੀ ਹੈ, ਉਹਦੇ ਵਿੱਚ ਤੁਹਾਨੂੰ ਇੱਕ ਕੰਪਲੇਨੈਂਟ ਚਾਹੀਦਾ ਹੋਏਗਾ ਇਸ ਤਰ੍ਹਾਂ ਦਾ। ਫਿਰ ਉਹ ਇੱਕ FIR ਦੇ ਵਿੱਚ 302, ਫਿਰ ਸਾਨੂੰ ਸਪੈਸੀਫਿਕ ਵੀ ਕਿਹੜੇ ਬੰਦੇ ਨੇ ਕੀਤਾ ਹੈ ਜਾਂ ਕੋਈ ਪੁਲਿਸ ਫੋਰਸ ਦਾ ਅਸੀਂ ਨਾਂ ਲੈ ਸਕੀਏ, ਹਰਿਆਣਾ ਪੁਲਿਸ ਦੇ ਕਮਾਂਡੋਜ਼ ਨੇ ਜਾਂ ਕੌਣ ਨੇ। ਸੋ ਇਸ ਤਰ੍ਹਾਂ ਦੀਆਂ ਥੋੜ੍ਹੀਆਂ ਜਿਹੀ ਜਿਹੜੀਆਂ ਪੈਚੀਦਗੀਆਂ ਨੇ, ਮੈਂ ਸਮਝਦਾ ਉਹ ਰਹਿਣਗੀਆਂ। ਬਟ ਇਹ ਘਟਨਾ ਜਿਹੜੀ ਹੈ ਬੜੀ ਅਨਫੋਰਚੂਨੇਟ ਹੈ। ਇਹਦੀ ਜਿਹੜੀ ਇੱਕ ਇਨਕੁਆਇਰੀ ਦੇ ਤੌਰ ਤੇ ਮੈਂ ਸਮਝਦਾ ਹਾਂ ਵੀ ਜ਼ਰੂਰ ਹੋਣੀ ਚਾਹੀਦੀ ਹੈ ਔਰ ਸਰਕਾਰ ਨੂੰ ਇਹ ਦੇਖਣਾ ਚਾਹੀਦਾ ਵੀ ਜਿਹੜੇ ਸਾਡੇ ਕਿਸਾਨ ਨੇ, ਉਹ ਬੜੀਆਂ ਇੱਕ ਜੈਨੂਅਨ ਤੇ ਆਪਣੀਆਂ ਜਾਇਜ਼ ਤੇ ਹੱਕੀ ਮੰਗਾਂ ਲਈ ਉਹ ਔਰ ਪੀਸਫੁਲ ਐਜੀਟੇਸ਼ਨ ਜੋ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਇੰਨੀ ਫੋਰਸ ਦੇ ਨਾਲ ਰੋਕਣਾ ਜਾਂ ਇਸ ਤਰ੍ਹਾਂ ਦਾ ਇਹ ਤਸ਼ੱਦਦ ਹੀ ਮੈਂ ਸਮਝਦਾ ਮੈਂ ਹੋ ਰਿਹਾ ਇਸ ਵੇਲੇ ਕਿਸਾਨਾਂ ਦੇ ਉੱਪਰ, ਇਹ ਬੜਾ ਮੰਦਭਾਗਾ ਹੈ ਔਰ ਜਿਸ ਤਰ੍ਹਾਂ ਉਸ ਬੱਚੇ ਦੀ ਜਾਨ ਗਈ ਹੈ, ਇਹ ਬਹੁਤ ਹੀ ਅਨਫੋਰਚੂਨੇਟ ਹੈ। ਸਰਕਾਰਾਂ ਨੂੰ ਥੋੜਾ ਜਿਹਾ ਤਹੱਮਲ ਦੇ ਨਾਲ ਇਸ ਇਸ਼ੂ ਨੂੰ ਹੈਂਡਲ ਕਰਨਾ ਚਾਹੀਦਾ ਹੈ। ਉਹ ਸਾਡੇ ਕਿਸਾਨ ਨੇ, ਸਾਡੇ ਭਰਾ ਨੇ, ਸਾਡੇ ਵਸਨੀਕ ਨੇ। ਇਹ ਸੈਂਸਿਟਿਵ ਇਸ਼ੂ ਹੈ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਬਿਲਕੁਲ।
ਉਹਦੀਆਂ ਲੀਗਲ ਜਿਸ ਤਰ੍ਹਾਂ ਦੀਆਂ ਡਿਮਾਂਡਸ ਨੇ, ਫਿਰ ਉਸ ਤਰ੍ਹਾਂ ਦੀ ਉਹ ਵੀ ਪੈਦਾ ਹੋਣਗੀਆਂ। ਸੀਬੀਆਈ ਇਨਕੁਆਇਰੀ ਵੀ ਮੰਗੀ ਜਾ ਸਕਦੀ ਹੈ। ਉਹ ਚੀਜ਼ਾਂ ਮੈਂ ਸਮਝਦਾ ਫਿਰ ਇੱਕ ਇਨਵੈਸਟੀਗੇਸ਼ਨ ਲੈਵਲ ਤੇ ਰਹਿ ਜਾਂਦੀਆਂ ਨੇ, ਪਰ ਇਸ ਜਿਹੜਾ ਮਿਸਯੂਜ਼ ਹੈ, ਇੰਨਾ ਫੋਰਸ ਦਾ ਵਰਤੋਂ ਹੈ, ਐਕਸੈਸਿਵ ਵਰਤੋਂ ਹੈ, ਇਹ ਬਹੁਤ ਗਲਤ ਹੈ।
ਬਿਲਕੁਲ
ਇਹਨੂੰ ਰੋਕਿਆ ਜਾਣਾ ਚਾਹੀਦਾ ਹੈ। ਇਹ ਟੇਬਲ ਦੇ ਉੱਪਰ ਜਿਹੜੀ ਟੇਬਲ ਟਾਕ ਹੈ, ਉਹ ਕਿਸਾਨਾਂ ਨਾਲ ਕਰਨੀ ਚਾਹੀਦੀ ਹੈ ਸਰਕਾਰ।
ਬਿਲਕੁਲ ਬਿਲਕੁਲ ਰਣਜੀਵਨ ਜੀ, ਤੁਸੀਂ ਕਹਿ ਰਹੇ ਹੋ ਕਿ ਇਹ ਸਾਰਾ ਚੀਜ਼ਾਂ ਰੁਕਣੀਆਂ ਚਾਹੀਦੀਆਂ ਨੇ, ਪਰ ਇਸ ਸਵਾਲ ਇਹ ਹੈ ਕਿ ਤੁਸੀਂ ਕਿਹਾ ਕਿ ਕੋਈ ਨਾ ਕੋਈ ਜਿਹੜਾ ਹੈ ਉਹ ਗਵਾਹ ਜ਼ਰੂਰ ਹੋਣਾ ਚਾਹੀਦਾ, ਕੋਈ ਕੰਪਲੇਨੈਂਟ ਹੋਣਾ ਚਾਹੀਦਾ, ਪਰ ਪਟਿਆਲਾ ਦੇ ਵਿੱਚ ਜੋ ਚਸ਼ਮਦੀਦ ਸੀ ਉਸ ਸਮੇਂ ਸ਼ੁਭਕਰਨ ਦੇ ਨਾਲ, ਉਹਨਾਂ ਦੇ ਵੱਲੋਂ ਦੀ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਉਹ ਤਿਆਰ ਨੇ ਸਾਰਾ ਕੁਝ ਬਿਆਨ ਕਰਨ ਦੇ ਲਈ, ਆਪਣੇ ਬਿਆਨ ਜਿਹੜੇ ਨੇ ਉਹ ਦਰਜ ਕਰਨ ਦੇ ਲਈ, ਪਰ ਫਿਰ ਵੀ ਜਿਹੜੀ ਹੈ ਹੁਣ ਤੱਕ ਪੰਜਾਬ ਸਰਕਾਰ ਦੇ ਵੱਲੋਂ FIR ਦਰਜ ਨਹੀਂ ਕੀਤੀ ਗਈ।
ਹਾਂ, ਇਹ ਠੀਕ ਹੈ ਵੀ ਜੇ ਇਸ ਤਰ੍ਹਾਂ ਕੋਈ ਸਾਨੂੰ ਕੰਪਲੇਨੈਂਟ ਜਿਹੜੇ ਉਹਦੇ ਇਮੀਡੀਏਟ ਸਾਥੀ ਚਸ਼ਮਦੀਦ ਜਿਹੜੇ ਨਾਲ ਸਨ, ਉਹ ਬਿਲਕੁਲ ਇਸ ਤਰ੍ਹਾਂ ਦਾ ਇੱਕ ਆਪਣੇ ਕੰਪਲੇਂਟ ਦਰਜ ਕਰਵਾ ਸਕਦੇ ਨੇ ਔਰ ਪੰਜਾਬ ਪੁਲਿਸ ਨੂੰ ਉਹਦੇ ਤੇ ਫੌਰਨ ਐਕਸ਼ਨ ਲੈਣਾ ਚਾਹੀਦਾ ਫਿਰ।
ਜੀ, ਔਰ ਇਸ ਦੇ ਨਾਲ ਇੱਕ ਹੋਰ ਚੀਜ਼ ਹੈ, ਜਿਸ ਤਰੀਕੇ ਦੇ ਨਾਲ ਬਾਰਡਰ ਦੇ ਉੱਤੇ ਕਿਉਂਕਿ ਇਹ ਕਾਰਵਾਈ ਹੋ ਰਹੀ ਹੈ ਪੰਜਾਬ ਦੀ, ਪਰ ਹੱਦ ਦੇ ਅੰਦਰ ਇਸ ਵੇਲੇ ਕਿਸਾਨ ਨੇ ਔਰ Haryana ਦੀ ਜਿਹੜੀ ਪੁਲਿਸ ਹੈ ਉਹ ਦੂਸਰੇ ਪਾਸੇ ਹੈ, ਉਹ Haryana ਦੀ ਹੱਦ ਦੇ ਉੱਤੇ। ਕੀ Haryana ਦੀ ਹੱਦ ਦੇ ਉੱਤੇ ਰਹਿ ਕੇ ਪੰਜਾਬ ਦੀ ਹੱਦ ਦੇ ਉੱਤੇ ਇਸ ਤਰੀਕੇ ਦੇ ਨਾਲ ਕਾਰਵਾਈ ਹੋ ਸਕਦੀ ਹੈ? ਲੀਗਲ ਪ੍ਰੋਵੀਜ਼ਨਸ ਕੀ ਕਹਿੰਦੇ ਨੇ ਇਸ ਦੇ ਲਈ?
ਦੇਖੋ, ਇਹ ਹੁਣ ਤੇ ਜੁਰਿਸਡਿਕਸ਼ਨ ਦੇ ਵਿੱਚ ਬੜੇ ਇਸ਼ੂਜ਼ ਇਹਦੇ ਵਿੱਚ ਆ ਜਾਂਦੇ ਨੇ। ਨੋ ਡਾਊਟ ਜਿਹੜਾ ਇਨਸੀਡੈਂਟ ਵਾਪਰਿਆ ਉਹ ਪੰਜਾਬ ਦੇ ਵਿੱਚ ਹੀ ਵਾਪਰਿਆ ਨਾ।
ਜੀ।
ਜੇ ਉਧਰੋਂ ਕੋਈ ਗੋਲੀ ਚੱਲੀ ਹੈ, ਕੋਈ ਬੁਲਟ ਚੱਲਿਆ ਜਾਂ ਕੋਈ ਅਥਰੂ ਗੈਸ ਦਾ ਜੋ ਵੀ ਸ਼ੈਲਸ ਨੇ, ਜੋ ਵੀ ਜਿਸ ਤਰ੍ਹਾਂ ਦਾ ਵੀ ਉਸ ਪਾਸਿਓਂ ਆਇਆ। ਸੋ ਇਹ ਬੜੀ ਮੈਂ ਫੇਰ ਗੱਲ ਕਰਾਂਗਾ ਵੀ ਉਸ ਤਰ੍ਹਾਂ ਦੇ ਅਸੀਂ ਇੱਕ ਹਾਲਾਤ ਬਣਾ ਦਿੰਦੇ ਜਿਵੇਂ ਦੋ ਸਟੇਟਾਂ ਨਹੀਂ, ਦੋ ਜਿਵੇਂ ਕੰਟਰੀਜ਼ ਜਿਵੇਂ ਲੜ ਰਹੀਆਂ ਹੁੰਦੀਆਂ ਨੇ। ਇਹ ਉਸ ਤਰ੍ਹਾਂ ਦੇ ਕ੍ਰੀਏਟ ਜਿਹੜਾ ਹੈ ਮਾਹੌਲ ਮੰਦਭਾਗਾ ਹੋ ਗਿਆ। ਇਸ ਦੇ ਚੋਂ ਬਚਣ ਦੀ ਲੋੜ ਹੈ। ਜੁਰਿਸਡਿਕਸ਼ਨ ਗੱਲਾਂ ਇਹ ਬਿਲਕੁਲ ਆਉਣਗੀਆਂ ਵੀ ਕਿੱਥੇ ਘਟਨਾ ਵਾਪਰੀ, ਪਰ ਇਹ ਮੈਂ ਸਮਝਦਾ ਵੀ ਜਿਹੜਾ ਲੀਗਲ ਪ੍ਰੋਵੀਜ਼ਨ ਦੀ ਗੱਲ ਕਰੀਏ, ਕਿਉਂਕਿ ਵਿਕਟਮ ਇੱਥੇ ਹੋਇਆ, ਸ਼ਿਕਾਰ ਇੱਥੇ ਹੋਇਆ ਉਸ ਗੋਲੀ ਦਾ, ਤੇ ਇੱਥੇ ਕੋਈ ਚਸ਼ਮਦੀਦ ਜੇ ਗਵਾਹ ਅਵੇਲੇਬਲ ਹੈ ਤਾਂ ਉਹਦੇ ਤੇ ਯਕੀਨਨ ਪਰਚਾ ਕਰਾਇਆ ਜਾ ਸਕਦਾ, ਐਸੀ ਗੱਲ ਨਹੀਂ।
ਜੀ।
There are provisions. ਤੇ ਜੇ ਉਹ ਕੋਈ ਕਈ ਵਾਰ ਹੁੰਦਾ ਵੀ ਇੱਥੇ ਕੋਈ ਇੰਸੀਡੈਂਟ ਕਰਕੇ ਦੂਸਰੇ ਪਾਸੇ ਭੱਜ ਕੇ ਚਲਾ ਗਿਆ ਜਾਂ ਦੂਸਰੇ ਪਾਸਿਓਂ ਕ੍ਰਾਈਮ ਹੋ ਗਿਆ, ਸੋ ਇਹਨੂੰ ਰੋਕਿਆ ਜਾ ਸਕਦਾ।
ਜੀ
ਇਹਦੇ ਚ ਕੰਪਲੇਂਟ ਜਿਹੜੀ ਹੈ FIR ਦਰਜ ਕਰਕੇ ਬਣਦੀ ਕਾਰਵਾਈ ਜਿਹੜੀ ਪੰਜਾਬ ਪੁਲਿਸ ਉਹ ਕਰ ਸਕਦੀ ਹੈ। ਐਸੀ ਗੱਲ
ਬਿਲਕੁਲ। ਕੀ ਐਕਸ਼ਨ ਜਿਹੜਾ ਹੈ ਫਿਰ ਆਮ ਕੇਸਾਂ ਦੇ ਵਾਂਗ ਹੀ ਹੋਏਗਾ ਇਸ ਕੇਸ ਦੇ ਵਿੱਚ ਵੀ?
ਉਸੇ ਕਿਸਮ ਦਾ ਹੋ ਗਿਆ ਜੀ। ਫਿਰ ਤਾਂ ਜਦੋਂ ਆਪਾਂ 302 ਦੀ ਗੱਲ ਕਰਦੇ ਹਾਂ, ਫਿਰ ਤਾਂ ਉਹ ਮਰਡਰ ਹੈ ਸਪੈਸੀਫਿਕ। ਉਹ ਆਪਣੀ ਜਸਟੀਫਿਕੇਸ਼ਨ ਦੇਣਗੇ ਵੀ ਸਾਨੂੰ ਤਾਂ ਜੀ ਮੈਜਿਸਟ੍ਰੇਟ ਦੇ ਆਰਡਰ ਸੀ ਜਾਂ ਹੋਰ ਸੀ, ਜਾਂ ਸਾਨੂੰ ਇਹ ਫੋਰਸ ਯੂਜ਼ ਕਰਨ ਦਾ ਅਥਾਰਟੀ ਸੀ ਸਾਡੇ ਕੋਲ। ਇਹ ਉਸ ਚੀਜ਼ ਦੀਆਂ ਪੈਚੀਦਗੀਆਂ ਜਿਹੜੀਆਂ ਰਹਿਣਗੀਆਂ ਟ੍ਰਾਇਲ ਦੇ ਵਿੱਚ।
ਜੀ, ਪਰ ਇੱਕ ਉਦਾਹਰਨ ਜਿਹੜੀ ਹੈ ਰਣਜੀਵਨ ਜੀ ਇਹ ਵੀ ਹੈ ਕਿ ਜਦੋਂ ਤਜਿੰਦਰਪਾਲ ਬੱਗਾ, ਜੋ ਕਿ ਬੀਜੇਪੀ ਦੇ ਆਗੂ ਨੇ, ਗ੍ਰਿਫਤਾਰ ਕਰਨ ਦੇ ਲਈ ਜਦੋਂ ਪੁਲਿਸ ਜਾਂਦੀ ਹੈ ਤਾਂ ਉਸ ਗ੍ਰਿਫਤਾਰ ਕਰਕੇ ਵਾਪਸ ਆ ਰਹੀ ਹੁੰਦੀ ਹੈ ਤੇ Haryana ਪੁਲਿਸ ਦੇ ਵੱਲੋਂ ਦੀ ਰੋਕ ਲਿਆ ਗਿਆ ਸੀ ਉਸ ਸਮੇਂ ਦੇ ਉੱਤੇ ਕਿ ਇਸ ਤਰੀਕੇ ਦੀ ਕਾਰਵਾਈ ਨਹੀਂ ਕਰ ਸਕਦੇ।
ਹਾਂ, ਬਿਲਕੁਲ ਠੀਕ ਹੈ। ਇਸ ਤਰ੍ਹਾਂ ਦੀ ਇੱਕ ਜੁਰਿਸਡਿਕਸ਼ਨ ਦੇਖੋ, ਇਹਦੇ ਵਿੱਚ ਮੈਂ ਸਮਝਦਾ ਵੀ ਜਿੱਥੇ ਸਾਡੇ ਮਸ਼ੀਨਰੀ ਹੁੰਦੀ ਹੈ, ਜਿੱਥੇ ਸਾਡੇ ਲੀਗਲ ਪ੍ਰੋਵੀਜ਼ਨਸ ਨੇ, ਉੱਥੇ ਜਿਹੜੀਆਂ ਪੋਲੀਟੀਕਲ ਇੱਛਾਵਾਂ ਨੇ ਉਹ ਕੀ ਨੇ, ਉਹਦੇ ਮੁਤਾਬਕ ਵੀ ਮੈਂ ਦੇਖਿਆ ਕਾਨੂੰਨ ਦੀਆਂ ਜਿਹੜੀਆਂ ਪੇਚੀਦਗੀਆਂ ਨੇ ਉਹ ਘੁੰਮਦੀਆਂ ਨੇ।
ਜੀ।
ਜਿਹੜੇ ਮੌਜੂਦਾ ਹਾਕਮ ਹੁੰਦੇ ਨੇ, ਜੋ ਉਹਨਾਂ ਦੀਆਂ ਇੱਛਾਵਾਂ ਨੇ, ਉਹ ਕੀ ਚਾਹੁੰਦੇ ਨੇ। ਅਸੀਂ ਪਿਛਲੇ ਸਮੇਂ 'ਚ ਦੇਖ ਰਹੇ ਹਾਂ ਵੀ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਏਜੰਸੀਜ਼ ਨੇ, ਉਹਨਾਂ ਨੂੰ ਜਿਹੜੀ ਹਾਕਮ ਧਿਰ ਹੁੰਦੀ ਹੈ ਆਪਣੇ ਮੁਤਾਬਕ ਮਿਸਯੂਜ਼ ਕਰਨ ਲੱਗ ਜਾਂਦੇ।
ਜੀ, ਪਰ ਪੰਜਾਬ ਪੁਲਿਸ ਕੋਲ ਤੁਸੀਂ ਕਹਿ ਰਹੇ ਹੋ ਕਿ ਇਸ ਦਾ ਪੂਰਾ ਪੂਰਾ ਅਧਿਕਾਰ ਹੈਗਾ ਕਿ FIR ਇਸ ਤਰੀਕੇ ਦੇ ਨਾਲ ਦਰਜ ਕਰ ਸਕਦੇ ਨੇ ਜੇਕਰ ਉਹਨਾਂ ਕੋਲ ਕੰਪਲੇਨੈਂਟ ਕੋਈ ਮਿਲਦਾ।
ਬਿਲਕੁਲ, ਜੇ ਸ਼ੁਭਕਰਮਨ ਦੇ ਕੋਈ ਜਿਹੜੇ ਨਾਲ ਦੇ ਸਾਥੀ ਨੇ, ਚਸ਼ਮਦੀਦ ਗਵਾਹ ਨੇ ਜਿਹੜੇ ਉਸ ਮੌਕੇ ਤੇ ਸਨ, ਉਹ ਐਜ਼ ਅ ਕੰਪਲੇਨੈਂਟ ਆਪਣੀ ਜਿਹੜੀ ਕੰਪਲੇਂਟ ਆ ਦਰਜ ਕਰ ਸਕਦੇ ਨੇ, ਉਹ ਤੇ ਦੇ ਸਕਦੇ ਨੇ, ਤੇ ਉਹਦੇ ਬੇਸਿਸ ਤੇ ਪੰਜਾਬ ਪੁਲਿਸ ਨੂੰ FIR lodge ਕਰਨੀ ਚਾਹੀਦੀ ਹੈ, ਇਨਵੈਸਟੀਗੇਸ਼ਨ।
ਜੀ, ਤੇ ਤੁਸੀਂ ਇਹ ਕਹਿ ਰਹੇ ਹੋ ਕਿ ਪੋਲੀਟੀਕਲ ਇੰਟਰਸਟ ਜਿਹੜਾ ਉਹ ਜ਼ਰੂਰ ਮੈਟਰ ਕਰ ਰਿਹਾ ਹੈ ਇਸ ਸਮੇਂ ਦੇ ਉੱਤੇ, ਕਿਉਂਕਿ 14 ਘੰਟੇ ਤੋਂ ਵੀ ਉੱਪਰ ਦਾ ਸਮਾਂ ਹੋ ਚੁੱਕਿਆ, FIR ਨਹੀਂ ਹੋਈ ਹੈ।
ਦੇਖੋ, ਪੋਲੀਟੀਕਲ ਤਾਂ ਫਿਰ ਇਹ ਚੀਜ਼ਾਂ ਹੁੰਦੀਆਂ ਨੇ ਵੀ ਕਿਉਂਕਿ ਪੂਰੀ ਫੋਰਸ ਦੇ ਉੱਪਰ ਤੁਸੀਂ ਉਹਦੇ ਚੋਂ ਕਿਹੜੇ ਪਾਰਟਿਕੂਲਰ ਬੰਦੇ ਨੂੰ ਪਿਨ ਪੁਆਇੰਟ ਕਰੋਗੇ ਵੀ ਕਿਹਨੇ ਗੋਲੀ ਚਲਾਈ, ਉਹ ਕਿਹੜੀ ਗੋਲੀ ਦੇ ਨਾਲ ਵੱਜਿਆ, ਇਹ ਸਾਰੇ ਫਿਰ ਪੜਤਾਲ ਦੇ ਮਾਮਲੇ ਰਹਿਣਗੇ।
ਜੀ ਰਣਜੀਵਨ ਜੀ, FIR ਦੇ ਬਾਰੇ ਤਾਂ ਅਸੀਂ ਜ਼ਿਕਰ ਕੀਤਾ, ਪਰ ਇੱਕ ਸਵਾਲ ਜੋ ਇਸ ਵੇਲੇ ਕਾਰਵਾਈ ਚੱਲ ਰਹੀ ਹੈ ਹਰਿਆਣਾ ਦੇ ਬਾਰਡਰ ਦੇ ਉੱਤੇ, ਉਸ ਦੇ ਵਿੱਚ ਕਿਸਾਨਾਂ ਦੇ ਵੱਲੋਂ ਦੀ ਖੋਲ ਵੀ ਦਿਖਾਏ ਗਏ ਨੇ ਜਿਹੜੇ ਕਿ ਪੱਕੀ ਗੋਲੀਆਂ ਦੇ ਖੋਲ ਨੇ ਸ਼ੁਭਕਰਨ ਦੇ, ਕਿਉਂਕਿ ਸਿਰ ਦੇ ਵਿੱਚ ਗੋਲੀ ਵੱਜੀ ਹੈ, ਕਿਉਂਕਿ ਜਿੱਥੇ ਤੱਕ ਜੋ ਧਾਰਾਵਾਂ ਸਾਨੂੰ ਪਤਾ ਹੈ ਕਿ ਉਹ ਪੈਰਾਂ ਦੇ ਵਿੱਚ ਉਸ ਸਮੇਂ ਦੇ ਉੱਤੇ ਗੋਲੀਆਂ ਵੱਜਦੀਆਂ ਨੇ, ਉਹ ਵੀ ਰਬੜ ਦੀਆਂ ਗੋਲੀਆਂ ਹੁੰਦੀਆਂ ਨੇ ਜਦੋਂ ਇਸ ਤਰੀਕੇ ਦਾ ਕੋਈ ਵੀ ਅੰਦੋਲਨ ਹੋਵੇ। ਜੋ ਕਾਰਵਾਈ ਇਸ ਵੇਲੇ ਹਰਿਆਣਾ ਪੁਲਿਸ ਕਰ ਰਹੀ ਹੈ, ਕੀ ਉਸ ਦੇ ਲਈ ਗ੍ਰਹਿ ਮੰਤਰਾਲਾ ਜ਼ਿੰਮੇਵਾਰ ਹੈ ਸਿੱਧੇ ਤੌਰ ਦੇ ਉੱਤੇ?
ਦੇਖੋ, ਬਿਲਕੁਲ ਬਿਲਕੁਲ ਬਣਦਾ। ਤੁਹਾਨੂੰ ਜਿਹੜੀ ਪੁਲਿਸ ਦੀ ਇੱਕ ਫੋਰਸ ਹੈ, ਚਾਹੇ ਉਹ ਐਕਸੈਸਿਵ ਫੋਰਸ ਕਹਿੰਦੇ ਆ, ਉਹਦੇ ਵੀ ਪ੍ਰੋਟੋਕਾਲਸ ਨੇ, ਪੈਰਾਮੀਟਰਸ ਨੇ। ਤੁਸੀਂ ਬਿਲਕੁਲ ਠੀਕ ਹੈ ਵੀ ਜੇ ਗੋਲੀ ਚਲਾਉਣ ਦੀ ਨੌਬਤ ਆਉਂਦੀ ਹੈ, ਪਹਿਲਾਂ ਵਾਰਨ ਕਰਨਾ ਪੈਂਦਾ ਹੈ, ਬਹੁਤ ਸਾਰੇ ਪ੍ਰੋਵੀਜ਼ਨਸ ਹੁੰਦੇ ਨੇ, ਮੈਜਿਸਟ੍ਰੇਟਸ ਕੋਲ ਖੜੇ ਹੁੰਦੇ ਨੇ, ਇੱਕ ਅਥਾਰਟੀ ਦੇ ਨਾਲ ਉਹ ਜਿਹੜਾ ਐਕਸ਼ਨ ਲਿਆ ਜਾਂਦਾ ਹੈ। ਪਰ ਉਹ ਵੀ ਪਹਿਲਾਂ ਮਾਈਲਡ ਜਿਹੜੀ ਹੁੰਦੀ ਹੈ ਉੱਥੋਂ ਸਟਾਰਟ ਕੀਤਾ ਜਾਂਦਾ। ਇਹ ਨਹੀਂ ਹੈ ਵੀ ਤੁਸੀਂ ਸਿਰ ਦੇ ਵਿੱਚ ਗੋਲੀ ਮਾਰੋਗੇ, ਇਹ ਤਾਂ ਫਿਰ ਤੁਸੀਂ ਕਤਲ ਕਰ ਰਹੇ ਹੋ।
ਜੀ ਜੀ, ਔਰ ਜੇਕਰ ਗੋਲੀਆਂ ਦੀ ਗੱਲ ਕੀਤੀ ਜਾਵੇ, ਜੋ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਉਹ ਕਿਸਾਨ ਕਹਿ ਰਹੇ ਨੇ ਐਕਸਪਾਇਰੀ ਨੇ, ਤਾਂ ਇਸ ਨੂੰ ਲੈ ਕੇ ਜੇਕਰ ਹਾਈ ਕੋਰਟ ਦੇ ਵਿੱਚ ਕਿਉਂਕਿ ਪਟੀਸ਼ਨ ਦਾਖਲ ਵੀ ਹੋਈ ਹੈ ਕਿ ਸਾਰਾ ਰਿਕਾਰਡ ਜਿਹੜਾ ਦਿੱਤਾ ਜਾਵੇ ਕਿ ਕਿਹੜੇ-ਕਿਹੜੇ ਗੋਲੇ ਸਿੱਟੇ ਗਏ, ਕਿੰਨੇ ਸਿੱਟੇ ਗਏ, ਐਕਸਪਾਇਰੀ ਡੇਟ ਸੀਗੇ, ਕੀ ਸੀਗੇ, ਤਾਂ ਇਸ ਦੇ ਉੱਤੇ ਵੀ ਇੱਕ ਸਟਰੋਂਗ ਕੇਸ ਬਣ ਸਕਦਾ ਹੈ।
ਜੀ ਬਿਲਕੁਲ ਬਣਦਾ, ਕਿਉਂਕਿ ਜਿਹੜੀਆਂ ਤੁਸੀਂ ਜੇ ਕੋਈ ਫੋਰਸ ਵੀ ਯੂਜ਼ ਕਰਨੀ ਹੈ, ਹੁਣ ਸਪੋਜ਼ ਤੁਸੀਂ ਪਾਣੀ ਦੀ ਗੱਲ ਕਰੋ ਵੀ ਪਾਣੀ ਦੀਆਂ ਬੁਛਾੜਾਂ ਨੇ, ਜੇ ਉਹਦੇ ਵਿੱਚ ਤੁਸੀਂ ਤੇਜ਼ਾਬ ਪਾ ਦਿਓ, ਇਹ ਤਾਂ ਫਿਰ ਇਨਹਿਊਮਨ ਹੋਏਗਾ ਨਾ।
ਜੀ।
ਸੋ ਉਹ ਜਿਹੜੇ ਐਕਸਪਾਇਰਡ ਜਿਹੜੇ ਸੀਗੇ ਆਪਣੇ ਟੀਅਰ ਗੈਸਿਸ, ਉਹਦੇ ਵਿੱਚ ਠੀਕ ਹੈ ਹਾਈ ਕੋਰਟ ਸੰਗਿਆਨ ਲੈ ਰਿਹਾ ਔਰ ਹਾਈ ਕੋਰਟ ਬਿਲਕੁਲ ਸੀਰੀਅਸਲੀ ਇਸ ਚੀਜ਼ ਨੂੰ ਮੈਂ ਸਮਝਦਾ ਵੀ ਲੈਣਗੇ, ਤੇ ਇਹ ਜਿਹੜਾ ਹਿਊਮਨ ਰਾਈਟਸ ਦੀ ਇੱਕ ਵਾਇਲੇਸ਼ਨਸ ਵੀ ਨੇ।
ਜੀ ਰਣਜੀਵਨ ਜੀ, ਇੱਕ ਹੋਰ ਇੱਥੇ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਜਿਸ ਤਰੀਕੇ ਨਾਲ ਦੇਖਿਆ ਜਾਂਦਾ ਅਕਸਰ ਕੇਸਾਂ ਦੇ ਵਿੱਚ ਅਜਿਹੇ ਕੇਸ ਜਦੋਂ ਹੁੰਦੇ ਨੇ, ਬੇਸ਼ੱਕ ਆਰਡਰ ਜਿਹੜੇ ਨੇ ਉਹ ਉੱਪਰੋਂ ਦੀ ਆਉਂਦੇ ਨੇ ਕਿ ਪੁਲਿਸ ਨੇ ਕਿਵੇਂ ਕਰਨਾ ਹੈ, ਕੀ ਕਾਰਵਾਈ ਕਰਨੀ ਹੈ, ਕਿੱਥੇ ਕਿੱਥੇ ਡਿਪਲੋਇਮੈਂਟ ਹੋਏਗੀ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉੱਪਰੋਂ ਦੀ ਚੱਲਦੀਆਂ ਨੇ, ਪਰ ਅਜਿਹੇ ਕੇਸਾਂ ਦੇ ਵਿੱਚ ਇੱਕ ਜਿਹੜਾ ਹੈ ਛੋਟਾ ਮੋਹਰਾ ਕਹਿ ਲਈਏ ਵੀ ਉਸ ਦੇ ਉੱਤੇ ਕਾਰਵਾਈ ਹੋ ਜਾਂਦੀ ਹੈ। ਤਾਂ ਜੇ ਉਹ ਹੁਣ ਇਹ ਗੋਲੀ ਵੱਜੀ ਹੈ, ਸ਼ੁਭਕਰਨ ਦੇ ਸਿਰ ਦੇ ਵਿੱਚ ਵੱਜੀ ਹੈ, ਪੱਕੀ ਗੋਲੀ ਵੱਜੀ ਹੈ, ਇਸ ਦੇ ਵਿੱਚ ਸਿਰਫ ਅਫਸਰਾਂ ਤੱਕ ਹੀ ਜਿਹੜੀ ਇਹ ਗਾਜ ਉਹ ਡਿੱਗ ਕੇ ਰਹਿ ਜਾਏਗੀ ਜਾਂ ਫਿਰ ਅਧਿਕਾਰੀਆਂ ਦੇ ਉੱਤੇ ਵੀ ਜਿਹੜੀ ਹੈ ਕਾਰਵਾਈ ਹੋਵੇਗੀ, ਵੱਡੇ ਅਧਿਕਾਰੀਆਂ ਦੇ ਉੱਤੇ?
ਦੇਖੋ, ਬਿਲਕੁਲ ਇਹਦੇ ਵਿੱਚ ਹੁਣ ਜਿਹੜੇ ਅਧਿਕਾਰੀ ਨੇ, ਮੈਂ ਸਮਝਦਾ ਬਹੁਤ ਛੋਟੇ ਲੈਵਲ ਤੇ ਜਦੋਂ ਆਏਗੀ ਗੋਲੀ ਤਾਂ ਇੱਕ ਕਿਸੇ ਇੱਕ ਮੈਂ ਸਮਝਦਾ ਹੋ ਸਕਦਾ ਬਹੁਤ ਜ਼ਿਆਦਾ ਛੋਟੇ ਰੈਂਕ ਦਾ ਪੁਲਿਸ ਮੁਲਾਜ਼ਮ ਹੋਏਗਾ, ਹੁਣ ਜੇ ਅਸੀਂ ਕਹੀਏ ਵੀ ਉਹ ਮਰਡਰਰ ਹੈ ਜਾਂ ਉਹ ਉਸਨੇ ਕਤਲ ਕੀਤਾ ਸ਼ੁਭਕਰਨ ਨਾਲ, ਉਹਦੀ ਕੋਈ ਦੁਸ਼ਮਣੀ ਤਾਂ ਹੋਏਗੀ ਨਹੀਂ।
ਜੀ।
ਇਹ ਸਾਰੇ ਹੀ ਆਰਡਰ, ਚਾਹੇ ਆਪਾਂ ਆਫ ਰਿਕਾਰਡ ਕਹਿ ਦਈਏ, ਇਹੋ ਜਿਹੇ ਮਸਲਿਆਂ 'ਚ ਬਹੁਤ ਸਾਰੇ ਆਰਡਰ ਜਿਹੜੇ ਆਉਂਦੇ ਨੇ ਆਫ ਰਿਕਾਰਡ ਹੀ ਆਉਂਦੇ ਨੇ ਵੀ ਕੀ ਕਰਨਾ ਹੈ। ਔਨ ਰਿਕਾਰਡ ਇਸ ਕਿਸਮ ਦੀਆਂ ਗੱਲਾਂ ਬਹੁਤ ਘੱਟ ਹੁੰਦੀਆਂ ਨੇ।
ਜੀ।
ਉਹ ਫਿਰ ਜਿਹੜੇ ਥੱਲੇ ਡਿਸਟ੍ਰਿਕਟ ਲੈਵਲ ਦੇ ਆਫੀਸਰਸ ਨੇ, ਉਹਨਾਂ ਦੇ ਉੱਪਰ ਗਾਜ ਸੁੱਟੀ ਜਾਂਦੀ ਹੈ। ਜਦੋਂ ਕੋਈ ਜੁਡੀਸ਼ੀਅਲ ਇਨਕੁਆਇਰੀਜ਼ ਹੁੰਦੀਆਂ ਨੇ, ਉਹਨਾਂ ਨੂੰ ਆਪਣੇ ਉੱਪਰ ਝੱਲਣਾ ਪੈਂਦਾ। ਇਹ ਜਿਹੜੇ ਪੋਲੀਟੀਕਲ ਜਿਹੜੀਆਂ ਇੰਟੈਂਸ਼ਨਸ ਜਿਹੜੀਆਂ ਦੀਆਂ ਬੈਡ ਹੁੰਦੀਆਂ ਨੇ, ਪਿੱਛੇ ਹੁੰਦੀਆਂ ਨੇ, ਉਹ ਫਿਰ ਸਾਫ਼ ਬਰੀ ਆਪਾਂ ਹੁੰਦੇ ਦੇਖੇ ਨੇ।
ਰਣਜੀਵਨ ਜੀ, ਫਿਰ ਇਹ ਮੰਨਿਆ ਜਾਵੇ ਕਿ ਜੇ ਇਹ ਕੇਸ ਵੀ ਜਿਹੜਾ ਬਣਦਾ ਹੈ, ਜੇਕਰ ਤੁਸੀਂ ਕਹਿ ਰਹੇ ਹੋ ਕਿ ਆਮ ਕੇਸਾਂ ਵਾਂਗ ਹੀ ਕੇਸ ਬਣੇਗਾ, ਕੋਈ ਸਪੈਸ਼ਲ ਕੇਸ ਨਹੀਂ ਬਣੇਗਾ, ਤਾਂ ਇਸ ਦੇ ਵਿੱਚ ਨਾ ਹੀ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਗ੍ਰਹਿ ਮੰਤਰੀ ਦੇ ਉੱਤੇ ਵੀ FIR ਦਰਜ ਹੋਵੇ, ਜਿਹੜੇ ਸੀਨੀਅਰ ਅਫਸਰ ਨੇ ਉਹਨਾਂ ਤੇ ਵੀ FIR ਦਰਜ ਹੋਵੇ, ਯਾਨੀ ਕਿ ਕਿਤੇ ਨਾ ਕਿਤੇ ਉਹ ਬਚ ਸਕਦੇ ਨੇ ਇਹਨਾਂ ਚੀਜ਼ਾਂ ਦੇ ਵਿੱਚ, ਕਿਉਂਕਿ ਤੁਸੀਂ ਕਹਿ ਰਹੇ ਹੋ ਆਫ the record ਹੈ ਸਾਰਾ ਕੁਝ।
ਦੇਖੋ ma'am, ਇਹ ਇਸ ਤਰ੍ਹਾਂ ਦੀਆਂ ਇੱਕ ਆਪਾਂ ਆਮ ਮੰਗ ਕਰ ਲੈਂਦੇ ਹਾਂ, ਅਸੀਂ ਅਸਤੀਫੇ ਦੀਆਂ ਮੰਗ ਕਰ ਲੈਂਦੇ ਹਾਂ, ਅਸੀਂ ਕਹਿੰਦੇ ਹਾਂ ਜੀ ਅਮਿਤ ਸ਼ਾਹ ਜੀ ਤੇ ਪਰਚਾ ਕਰੋ ਜੀ, ਅਨਿਲ ਵਿਜ ਜੀ ਤੇ ਪਰਚਾ ਕਰੋ ਜੀ, ਖੱਟੜ ਸਾਹਿਬ ਤੇ ਕਰੋ ਜੀ। ਇਹ ਗੱਲਾਂ ਕਹਿਣ ਨੂੰ ਸੈਂਸੇਸ਼ਨਲ ਖਬਰ ਦੇ ਐਂਗਲ ਤੋਂ ਮੈਂ ਸਮਝਦਾ ਵੀ ਠੀਕ ਰਹਿ ਸਕਦੀਆਂ ਨੇ, ਪਰ ਜਦੋਂ ਅਸੀਂ ਉਹਨਾਂ ਦੀ ਹਕੀਕਤ ਦੇ ਵਿੱਚ ਆਉਂਦੇ ਹਾਂ ਤਾਂ ਉਹ ਚੀਜ਼ਾਂ ਮਟੀਰੀਅਲਾਈਜ਼ ਨਹੀਂ ਹੁੰਦੀਆਂ ਉਸ ਤਰ੍ਹਾਂ। ਪਰ ਇਹਦੇ ਵਿੱਚ ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਸਾਰਾ ਦੇਸ਼ ਇਸ ਚੀਜ਼ ਨੂੰ ਦੇਖ ਰਿਹਾ, ਦੁਨੀਆ ਦੇਖ ਰਹੀ ਹੈ, ਜੁਡੀਸ਼ੀਅਲ ਸਿਸਟਮ ਵੀ ਇਹਦੇ ਵੱਲ ਨਿਗਾਹ ਰੱਖ ਰਿਹਾ।
ਜੀ।
ਉਹਦੇ ਵਿੱਚ ਮੈਂ ਸਮਝਦਾ ਵੀ ਸੈਂਟਰ ਗਵਰਨਮੈਂਟ ਨੂੰ ਔਰ ਹਰਿਆਣਾ ਗਵਰਨਮੈਂਟ ਨੂੰ, ਜਿਹੜੀਆਂ ਜਿਹੜੀਆਂ ਵੀ ਸਟੇਟਸ ਇਹਦੇ ਵਿੱਚ ਇਨਵੋਲਵ ਨੇ, ਉਹਨਾਂ ਨੂੰ ਬੜੇ ਤਹੱਮਲ ਦੇ ਨਾਲ ਇਸ ਇਸ਼ੂ ਨੂੰ ਹੈਂਡਲ ਕਰਨਾ ਚਾਹੀਦਾ ਹੈ। ਇਹ ਬਿਲਕੁਲ ਇੱਕ ਖਤਰਨਾਕ ਰੁਝਾਨ ਹੈ ਵੀ ਜਦੋਂ ਤੁਸੀਂ ਆਪਣੇ ਹੀ ਲੋਕ ਜਿਹੜੇ ਹੱਕੀ ਮੰਗਾਂ ਤੇ, ਚਾਹੇ ਮੁਲਾਜ਼ਮ ਹੈ, ਚਾਹੇ ਕੋਈ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਜੇ ਇਸ ਤਰ੍ਹਾਂ ਦੇ ਹਰਬੇ ਵਰਤੋਂਗੇ, ਇਹ ਸਾਡੀ ਡੈਮੋਕ੍ਰੇਸੀ ਵਾਸਤੇ ਵੀ ਕੋਈ ਅੱਛਾ ਸਿਗਨਲ ਨਹੀਂ ਹੈ।
ਜੀ। ਜੀ। ਬਿਲਕੁਲ ਬਿਲਕੁਲ, ਜ਼ਾਹਰ ਤੌਰ ਦੇ ਉੱਤੇ। ਧੰਨਵਾਦ ਬਹੁਤ ਬਹੁਤ ਰਣਜੀਵਨ ਜੀ, ਤੁਸੀਂ ਜੁੜੇ Living India News ਦੇ ਨਾਲ, ਜਾਣਕਾਰੀ ਤੁਸੀਂ ਸਾਰੀ ਲੀਗਲ ਤੌਰ ਦੇ ਉੱਤੇ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਕੀ ਕੁਝ ਜਿਹੜਾ ਹੋ ਸਕਦਾ ਹੈ, ਕੀ ਕੁਝ ਨਹੀਂ। ਤਾਂ ਇੱਥੇ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਸੀਨੀਅਰ ਅਧਿਕਾਰੀ ਜਿਹੜੇ ਨੇ, ਜੇਕਰ ਕੇਸ ਬਣਦਾ ਤਾਂ ਬਚ ਸਕਦੇ ਨੇ, ਕਿਉਂਕਿ ਸਾਰੇ ਜਿਹੜੇ ਇਹ ਹੁਕਮ ਹੁੰਦੇ ਨੇ ਆਫ the record ਜਿਹੜੇ ਹੁਕਮ ਕੀਤੇ ਜਾਂਦੇ ਨੇ।